ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬੀ ਲਾਜ਼ਮੀ ਬੀਏ ਸਮੈਸਟਰ ਪੰਜ, ਆਓ ਪੜ੍ਹਦੇ ਹਾਂ ਸਾਹਿਤ ਦੇ ਰੂਪ ਨਿਬੰਧ ਬਾਰੇ। ਨਿਬੰਧ ਨਿਬੰਧ ਤੋਂ ਕੀ ਭਾਵ ਹੈ, ਇਸ ਦੇ ਸਰੂਪ ਅਤੇ ਸੰਰਚਨਾ ਬਾਰੇ ਵਰਣਨ ਕਰੋ। ਭੂਮਿਕਾ। ਨਿਬੰਧ ਵਾਰਤਕ ਦਾ ਇੱਕ ਚਰਚਿਤ ਵਿਸ਼ਾ ਹੈ। ਪੰਜਾਬੀ ਵਾਰਤਕ ਵਿੱਚ ਇਸ ਨੂੰ ਪੱਛਮ ਦੀ ਦੇਣ ਮੰਨਿਆ ਜਾਂਦਾ ਹੈ, ਪਰੰਤੂ ਪੰਜਾਬੀ ਵਿੱਚ ਨਿਬੰਧ ਕੀ ਹੈ ਅਤੇ ਨਿਬੰਧ ਦੇ ਇਤਿਹਾਸ ਬਾਰੇ ਚਰਚਾ ਮਿਲਦੀ ਹੈ, ਪਰੰਤੂ ਨਿਬੰਧ ਦੀ ਸੰਰਚਨਾ ਬਾਰੇ ਬਹੁਤ ਘੱਟ ਵਿਚਾਰ ਹੋਇਆ ਹੈ। ਡਾਕਟਰ ਵੋਹਰਾ ਦੇ ਅਨੁਸਾਰ ਨਿਬੰਧ ਗਿਆਨਮੂਲਕ ਹੁੰਦਾ ਹੈ ਅਤੇ ਇਸ ਵਿੱਚ ਜ਼ਿੰਦਗੀ ਦੀਆਂ ਸਮੱਸਿਆਵਾਂ ਦਾ ਗੰਭੀਰ ਵਿਸ਼ਲੇਸ਼ਣ ਹੁੰਦਾ ਹੈ। ਉਹਨਾਂ ਅਨੁਸਾਰ ਨਿਬੰਧ ਵਿੱਚ ਲੇਖਕ ਦਾ ਆਤਮ ਪ੍ਰਕਾਸ਼ ਵੀ ਹੁੰਦਾ ਹੈ। ਅੰਗਰੇਜ਼ੀ ਐਸੇ ਮੂਲ ਰੂਪ ਵਿੱਚ ਲੈਟਿਨ ਤੋਂ ਆਇਆ ਹੈ। ਪੰਜਾਬੀ ਵਿੱਚ ਇਸ ਦਾ ਸਮਾਰਥਕ ਸਮਾਨਾਰਥਕ ਸ਼ਬਦ ਨਿਬੰਧ ਹੈ, ਜਿਸ ਦੇ ਅੱਗੋਂ ਜਿਸ ਦਾ ਅਰਥ ਹੈ ਬੰਨ੍ਹਣਾ, ਸੰਗ੍ਰਹਿ ਕਰਨਾ। ਪੁਰਾਤਨ ਸਮੇਂ ਦੇ ਵਿੱਚ ਭੋਜ ਪੱਤਰ 'ਤੇ ਲਿਖ ਕੇ ਉਹਨਾਂ ਨੂੰ ਬੰਨ੍ਹ ਦਿੰਦੇ ਸੀ ਜਾਂ ਨਿਬੰਧ ਕਰ ਦਿੰਦੇ ਸੀ, ਆਰ ਪਾਰ ਕੋਈ ਧਾਗਾ ਪਾ ਕੇ, ਉਦੋਂ ਨਿਬੰਧ ਸ਼ਬਦ ਦਾ ਉਤਪੰਨ ਹੋਏਗਾ। ਨੈਕਸਟ, ਜਿਸ ਦਾ ਅੱਗਿਓਂ ਅਰਥ ਬੰਨ੍ਹਿਆ, ਸੰਗ੍ਰਹਿ ਕੀਤਾ ਜਾਂ ਤਰਤੀਬ ਦੇ ਵਿੱਚ ਰੱਖਿਆ ਹੈ। ਵਿਚਾਰਾਂ ਜਾਂ ਭਾਵਾਂ ਨੂੰ ਚੰਗੀ ਤਰ੍ਹਾਂ ਤਰਤੀਬ ਵਿੱਚ ਬੰਨ੍ਹ ਕੇ ਹੀ ਨਿਬੰਧ ਬਣਦਾ ਹੈ। ਨਿਬੰਧ ਦਾ ਮਤਲਬ ਹੈ ਬੰਨ੍ਹਣਾ। ਆਧੁਨਿਕ ਵਾਰਤਕ ਦਾ ਇੱਕ ਚਰਚਿਤ ਤੇ ਸਿਰਕੱਢ ਰੂਪ ਹੈ। ਇਸ ਦਾ ਮੂਲ ਮੰਤਵ ਮਾਇਆ ਤੇ ਕਲਪਨਾ ਦੇ ਸੰਸਾਰ ਤੋਂ ਦੂਰ ਪਰੇ ਜ਼ਿੰਦਗੀ ਦੀਆਂ ਠੋਸ ਸਮੱਸਿਆਵਾਂ ਦੇ ਗੰਭੀਰ ਮਨ ਤੇ ਸੂਖਮ ਚਿੰਤਨ ਦੀ ਪ੍ਰੇਰਨਾ ਦੇ ਕੇ ਪਾਠਕਾਂ ਦੇ ਗਿਆਨ ਦੇ ਵਿੱਚ ਵਾਧਾ ਕਰਨਾ ਅਤੇ ਉਹਨਾਂ ਦੇ ਦ੍ਰਿਸ਼ਟੀਕੋਣ ਦੇ ਵਿੱਚ ਉਦਾਰਤਾ ਨੂੰ ਪੇਸ਼ ਕਰਨਾ। ਨਿਬੰਧ ਮਨੁੱਖ ਦੀ ਮਾਨਸਿਕ ਚੇਤਨਾ ਦਾ ਪ੍ਰਤੀਕ ਹੈ। ਇਹ ਮਨੁੱਖ ਦੀ ਬੌਧਿਕ ਤੇ ਭਾਵਾਤਮਕ ਅਨੁਭੂਤੀ ਦਾ ਲਿਖਤੀ ਰੂਪ ਹੈ। ਇਸ ਲਈ ਨਿਬੰਧਕਾਰ ਇੱਕ ਸਾਖੀ ਦੀ ਤਰ੍ਹਾਂ ਹੀ ਆਪਣਾ ਦਿਲ ਪਾਠਕ ਅੱਗੇ ਖੋਲ੍ਹ ਕੇ ਰੱਖ ਦਿੰਦਾ ਹੈ। ਆਪਣੀ ਗੱਲ ਕਰਨ ਸਮੇਂ ਉਹ ਲੁਕਣ ਮੀਚੀ ਨਹੀਂ ਕਰਦਾ। ਨਿਬੰਧ ਵਿੱਚ ਲੇਖਕ ਆਪਣੀਆਂ ਅਨੁਭੂਤੀਆਂ ਦਾ ਵਿਚਾਰ ਤੇ ਰਚਨਾਵਾਂ ਪੇਸ਼ ਕਰਦਾ ਹੈ, ਇਸ ਲਈ ਉਸ ਦੀ ਜਲਦੀ ਹੀ ਪਛਾਣ ਹੋ ਜਾਂਦੀ ਹੈ। ਨਿਬੰਧ ਦੇ ਮੁੱਖ ਤੱਤ ਨੇ ਨਿਬੰਧ ਦਾ ਸਰੂਪ, ਸੰਸਕ੍ਰਿਤ ਵਿੱਚ ਵਾਚਸਪਤੀ, ਨਿਬੰਧ ਦੀ ਆਧੁਨਿਕ ਪਰਿਭਾਸ਼ਾ, ਨਿਬੰਧ ਦਾ ਪੁਰਾਤਨ ਸਰੂਪ, ਨਿਬੰਧ ਦਾ ਆਧੁਨਿਕ ਸਰੂਪ ਤੇ ਨਿਬੰਧ ਦੀ ਪ੍ਰਕਿਰਤੀ। ਹੁਣ ਥੋੜ੍ਹਾ ਡਿਟੇਲ 'ਚ ਕਰਦੇ ਹਾਂ।
ਨਿਬੰਧ ਆਧੁਨਿਕ ਵਾਰਤਕ ਦਾ ਇੱਕ ਚਰਚਿਤ ਤੇ ਸਿਰਕੱਢ ਰੂਪ ਹੈ। ਇਸ ਦਾ ਮੂਲ ਮੰਤਵ ਮਾਇਆ ਤੇ ਕਲਪਨਾ ਦੇ ਸੰਸਾਰ ਤੋਂ ਦੂਰ ਪਰੇ ਜ਼ਿੰਦਗੀ ਦੀਆਂ ਠੋਸ ਸਮੱਸਿਆਵਾਂ ਤੇ ਗੰਭੀਰ ਮਨ ਦੇ ਸੂਖਮ ਚਿੰਤਨ ਦੀ ਪ੍ਰੇਰਨਾ ਦੇ ਕੇ ਪਾਠਕ ਦੇ ਗਿਆਨ ਵਿੱਚ ਵਾਧਾ ਕਰਨਾ ਹੈ ਅਤੇ ਉਹਨਾਂ ਦੇ ਦ੍ਰਿਸ਼ਟੀਕੋਣ ਵਿੱਚ ਉਦਾਰਤਾ ਨੂੰ ਪੇਸ਼ ਕਰਨਾ ਹੈ। ਨਿਬੰਧ ਮਨੁੱਖ ਦੀ ਮਾਨਸਿਕ ਚੇਤਨਾ ਦਾ ਪ੍ਰਤੀਕ ਹੈ ਅਤੇ ਇਹ ਮਨੁੱਖ ਦੀ ਬੌਧਿਕ ਅਤੇ ਭਾਵਾਤਮਕ ਅਨੁਭੂਤੀ ਦਾ ਲਿਖਤੀ ਰੂਪ ਹੈ। ਇਸ ਲਈ ਨਿਬੰਧਕਾਰ ਇੱਕ ਸਾਖੀ ਦੀ ਤਰ੍ਹਾਂ ਹੀ ਆਪਣਾ ਦਿਲ ਪਾਠਕ ਅੱਗੇ ਖੋਲ੍ਹ ਕੇ ਰੱਖ ਦਿੰਦਾ ਹੈ। ਆਪਣੀ ਗੱਲ ਕਰਨ ਸਮੇਂ ਉਹ ਲੁਕਣ ਮੀਚੀ ਨਹੀਂ ਕਰਦਾ। ਨਿਬੰਧ ਵਿੱਚ ਲੇਖਕ ਆਪਣੀ ਅਨੁਭੂਤੀਆਂ, ਵਿਚਾਰ ਤੇ ਰਚਨਾਵਾਂ ਪੇਸ਼ ਕਰਦਾ ਹੈ। ਇਸ ਲਈ ਉਸ ਦੀ ਜਲਦੀ ਹੀ ਪਛਾਣ ਹੋ ਜਾਂਦੀ ਹੈ। ਨਿਬੰਧ ਦਾ ਸਰੂਪ। ਆਧੁਨਿਕ ਕਾਲ ਵਿੱਚ ਨਿਬੰਧ ਨੂੰ ਅੰਗਰੇਜ਼ੀ ਦੇ ਸ਼ਬਦ ਐਸੇ ਦਾ ਰੂਪਾਂਤਰਣ ਮੰਨਿਆ ਜਾਂਦਾ ਹੈ। ਫਰਾਂਸੀਸੀ ਭਾਸ਼ਾ ਵਿੱਚ ਨਿਬੰਧ ਨੂੰ ਐਸਲ ਕਿਹਾ ਜਾਂਦਾ ਹੈ, E double S A L, ਐਸਲ। ਇਹ ਦੋਵੇਂ ਸ਼ਬਦ ਲੈਟਿਨ ਭਾਸ਼ਾ ਦੇ ਸ਼ਬਦ ਐਗਜ਼ੈਗੀਅਮ ਐਗਜ਼ੈਗੀਅਮ ਤੋਂ ਨਿਕਲੇ ਹਨ। ਸੰਸਕ੍ਰਿਤ ਵਿੱਚ ਮੂਲ ਧਾਤੂ ਬੰਧ ਵਿੱਚ ਨੀ ਅਗੇਤਰ ਲਗਾ ਕੇ ਦੋ ਪਿਛੇਤਰ ਦੇ ਯੋਗ ਨਾਲ ਦੋ ਵੱਖ-ਵੱਖ ਵਿਉਂਤਪਤੀਆਂ ਕੀਤੀਆਂ ਗਈਆਂ ਹਨ। ਵਾਚਸਪਤੀ ਅਨੁਸਾਰ ਇਸ ਦਾ ਅਰਥ ਹੈ ਬੰਨ੍ਹਣਾ, ਰੋਕਣਾ ਤੇ ਸੰਗ੍ਰਹਿ ਕਰਨਾ, ਸੰਗ੍ਰਹਿ ਰਚਨਾ ਤੇ ਤਰਤੀਬ ਦੇ ਵਿੱਚ ਰੱਖਣਾ। ਨਿਬੰਧ ਦੀ ਆਧੁਨਿਕ ਪਰਿਭਾਸ਼ਾ। ਨਿਬੰਧ ਸ਼ਬਦ ਹੁਣ ਇੰਨਾ ਵਿਆਪਕ ਹੋ ਗਿਆ ਹੈ ਕਿ ਇਸ ਨੂੰ ਪਰਿਭਾਸ਼ਾ ਦੇ ਘੇਰੇ ਵਿੱਚ ਸਮੇਟਣਾ ਬਹੁਤ ਮੁਸ਼ਕਲ ਹੋ ਗਿਆ ਹੈ। ਨਿਬੰਧ ਹੁਣ ਉਹ ਰਚਨਾ ਨਹੀਂ ਸਮਝੀ ਜਾਂਦੀ ਜੋ ਇਸ ਦੇ ਜਨਮਦਾਤਾ ਮੌਂਤੇਨ ਦੇ ਸਮੇਂ ਸਮਝੀ ਜਾਂਦੀ ਸੀ। ਉਸ ਅਨੁਸਾਰ ਨਿਬੰਧ ਵਿਚਾਰਾਂ, ਉਦਾਹਰਨਾਂ ਅਤੇ ਕਥਾਵਾਂ ਦਾ ਮਿਸ਼ਰਣ ਹੁੰਦਾ ਹੈ ਅਤੇ ਆਪਣੇ ਨਿਬੰਧਾਂ ਦਾ ਵਿਸ਼ੇ ਮੈਂ ਖੁਦ ਹਾਂ। ਇਹਨਾਂ ਵਿੱਚ ਮੇਰੇ ਖੁਦ ਦੀ ਕਲਪਨਾ ਅਤੇ ਵਿਚਾਰ ਹਨ, ਕੋਈ ਨਵੀਂ ਖੋਜ ਨਹੀਂ। ਰਿਪੀਟ। ਉਹਨਾਂ ਅਨੁਸਾਰ ਨਿਬੰਧ ਵਿਚਾਰਾਂ, ਉਦਾਹਰਨਾਂ, ਕਥਾਵਾਂ ਦਾ ਮਿਸ਼ਰਣ ਹੁੰਦਾ ਹੈ ਅਤੇ ਆਪਣੇ ਨਿਬੰਧਾਂ ਦਾ ਵਿਸ਼ੇ ਮੈਂ ਖੁਦ ਹਾਂ। ਇਹਨਾਂ ਵਿੱਚ ਮੇਰੀ ਖੁਦ ਦੀ ਕਲਪਨਾ ਅਤੇ ਵਿਚਾਰ ਹਨ, ਕੋਈ ਨਵੀਂ ਖੋਜ ਨਹੀਂ। ਨਿਬੰਧ ਦਾ ਪੁਰਾਤਨ ਸਰੂਪ। ਸੰਸਕ੍ਰਿਤਿਕ ਸਾਹਿਤ ਸੰਸਕ੍ਰਿਤ ਸਾਹਿਤ ਵਿੱਚ ਨਿਬੰਧ ਸ਼ਬਦ ਤੋਂ ਇਸ ਦੇ ਤਤਕਾਲੀਨ ਸਰੂਪ ਦਾ ਆਪੇ ਹੀ ਸਪਸ਼ਟੀਕਰਨ ਹੋ ਜਾਂਦਾ ਹੈ। ਨਿਬੰਧ ਸ਼ਬਦ ਦਾ ਸਭ ਤੋਂ ਪਹਿਲਾਂ ਪ੍ਰਯੋਗ ਸ਼੍ਰੀਮਦ ਭਾਗਵਤ ਗੀਤਾ ਵਿੱਚ ਮਿਲਦਾ ਹੈ। ਨਿਬੰਧ ਦਾ ਆਧੁਨਿਕ ਸਰੂਪ। ਆਧੁਨਿਕ ਯੁੱਗ ਵਿੱਚ ਨਿਬੰਧ ਸਭ ਤੋਂ ਹਰਮਨ ਪਿਆਰੀ ਵਿਧਾ ਸਾਹਿਤ ਰੂਪ ਮੰਨੀ ਜਾਂਦੀ ਹੈ। ਇਸ ਦੀ ਵਿਆਪਕਤਾ ਅਤੇ ਲੋਕਪ੍ਰਿਯਤਾ ਹੋਰ ਵਿਧਾਵਾਂ ਤੋਂ ਕਾਫੀ ਅੱਗੇ ਹੈ।
ਮਨੁੱਖ ਦੇ ਬੌਧਿਕ ਵਿਕਾਸ ਵਿੱਚ ਨਿਬੰਧ ਦਾ ਕਾਫੀ ਮਹੱਤਵਪੂਰਨ ਯੋਗਦਾਨ ਹੈ। ਨਿਬੰਧ ਦੀ ਪ੍ਰਕਿਰਤੀ। ਨਿਬੰਧ ਆਪਣੀ ਪ੍ਰਕਿਰਤੀ ਹੁੰਦੀ ਹੈ। ਨਿਬੰਧ ਦੀ ਆਪਣੀ ਪ੍ਰਕਿਰਤੀ ਹੁੰਦੀ ਹੈ। ਇਸ ਰੂਪਕਾਰ ਦੀ ਪ੍ਰਕਿਰਤੀ ਨੂੰ ਅਸੀਂ ਨਿਮਨ ਅਨੁਸਾਰ ਵਿਚਾਰ ਸਕਦੇ ਹਾਂ। ਗਦਬੱਧਤਾ। ਨਿਬੰਧ ਦੀ ਰਚਨਾ ਵਾਰਤਕ ਵਿੱਚ ਹੁੰਦੀ ਹੈ, ਉਸ ਦਾ ਆਕਾਰ ਲਘੂ ਹੁੰਦਾ ਹੈ। ਗਾਗਰ ਵਿੱਚ ਸਾਗਰ ਭਰਨ ਦਾ ਯਤਨ ਉਸ ਦੀ ਸਫਲਤਾ ਦਾ ਲਖਾਇਕ ਹੁੰਦਾ ਹੈ। ਸਫਲ ਨਿਬੰਧ ਦੀ ਭਾਸ਼ਾ ਵਿੱਚ ਲਾਘਵ ਅਤੇ ਕਸਾਵਟ ਦੋਵੇਂ ਗੁਣਾਂ ਦਾ ਹੋਣਾ ਲਾਜ਼ਮੀ ਹੈ। ਸਵੈ-ਪੂਰਨ ਸੱਚ, ਸਵੈ-ਪੂਰਨ ਰਚਨਾ। ਭਾਵੇਂ ਨਿਬੰਧ ਵਿੱਚ ਕਿਸੇ ਇੱਕ ਵਿਸ਼ੇ ਦੇ ਨਿਰੇ ਇੱਕ ਪ੍ਰਸੰਗ ਤੇ ਹੀ ਵਿਚਾਰ ਕੀਤਾ ਜਾਂਦਾ ਹੈ, ਪਰ ਉਸ ਨੂੰ ਹੀ ਕੇਂਦਰ ਮੰਨ ਕੇ ਨਿਬੰਧ ਦਾ ਕਲੇਵਰ ਫੈਲਦਾ ਹੈ। ਇਸ ਪਿੱਛੇ ਇਸ ਵਿਸ਼ੇ ਬਾਰੇ ਕੋਈ ਜਗਿਆਸਾ ਬਾਕੀ ਨਹੀਂ ਰਹਿੰਦੀ। ਇਸ ਲਈ ਨਿਬੰਧ ਨੂੰ ਸਵੈ-ਪੂਰਨ ਰਚਨਾ ਕਿਹਾ ਜਾਂਦਾ ਹੈ। ਰੋਚਕਤਾ ਤੇ ਸਜੀਵਤਾ। ਸਫਲ ਨਿਬੰਧ ਦੀ ਇਹ ਕਸੌਟੀ ਹੈ ਕਿ ਨਿਬੰਧਕਾਰ ਆਪਣੇ ਵਿਸ਼ੇ ਨੂੰ ਰੋਚਕ ਅਤੇ ਸੰਜੀਵ ਰੂਪ ਵਿੱਚ ਪੇਸ਼ ਕਰੇ, ਉਸ ਨੂੰ ਪ੍ਰਭਾਵਸ਼ਾਲੀ ਬਣਾਵੇ। ਨੈਕਸਟ ਪੁਆਇੰਟ ਹੈ ਬੁੱਧੀ ਅਤੇ ਹਿਰਦੇ ਦੀ ਸੁਮੇਲਤਾ। ਨਿਬੰਧਕਾਰ ਕਿਸੇ ਗੰਭੀਰ ਵਿਸ਼ੇ ਵਿੱਚ ਤਾਰਕਿਕ ਤੇ ਦਾਰਸ਼ਨਿਕ ਸ਼ੈਲੀ ਦੀ ਵਰਤੋਂ ਕਰਦਾ ਹੈ। ਨਿਬੰਧ ਵਿੱਚ ਬੁੱਧੀ ਅਤੇ ਹਿਰਦੇ ਦੀ ਸੁਮੇਲਤਾ ਹੋਣਾ ਬਹੁਤ ਜ਼ਰੂਰੀ ਹੈ। ਨਿਬੰਧਕਾਰ ਦੀ ਸ਼ਖਸੀਅਤ ਦੀ ਝਲਕ। ਇਹ ਨਿਬੰਧ ਦੀ ਰਚਨਾ ਦਾ ਸਭ ਤੋਂ ਮਹੱਤਵਪੂਰਨ ਤੱਤ ਹੈ ਕਿ ਵਿਸ਼ਾ ਕੋਈ ਵੀ ਹੋਵੇ, ਉਸ ਵਿੱਚ ਲੇਖਕ ਦੀ ਸ਼ਖਸੀਅਤ ਦਾ ਝਲਕਣਾ ਬਹੁਤ ਜ਼ਰੂਰੀ ਹੁੰਦਾ ਹੈ। ਸੰਗਲੀਬੱਧਤਾ। ਚੰਗੇ ਨਿਬੰਧ ਦਾ ਇੱਕ ਹੋਰ ਤੱਤ ਵਿਸ਼ੇ ਨੂੰ ਸੁਚੱਜੇ ਅਤੇ ਸੰਗਲੀਬੱਧ ਰੂਪ ਵਿੱਚ ਪੇਸ਼ ਕਰਨਾ ਹੁੰਦਾ ਹੈ। ਅਜਿਹੇ ਨਿਬੰਧਾਂ ਵਿੱਚ ਪੂਰੀ ਰਚਨਾ ਪਰਸਪਰ ਗੁੰਦੀ ਹੋਈ ਨਜ਼ਰ ਆਉਂਦੀ ਹੈ, ਮਤਲਬ ਕਿ ਇੱਕ ਤਰਤੀਬ ਇਹਦੇ 'ਚ ਬਹੁਤ ਵਧੀਆ ਹੁੰਦੀ ਹੈ। ਤਕਨੀਕ। ਨਿਬੰਧ ਦੀ ਤਕਨੀਕ ਵੀ ਉਸ ਦੇ ਵਜੂਦ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦੀ ਹੈ। ਕਲਪਨਾ। ਨਿਬੰਧ ਵਿੱਚ ਕਲਪਨਾ ਦਾ ਤੱਤ ਵਿਦਮਾਨ ਹੁੰਦਾ ਹੈ। ਡਾਕਟਰ ਬਲਵੀਰ ਸਿੰਘ ਦਿਲੋਂ ਅਨੁਸਾਰ ਕਲਪਨਾ ਲੇਖਕ ਦੀ ਸੋਚ ਉਡਾਰੀ ਦਾ ਨਾਮ ਹੈ। ਇਹ ਸੋਚ ਉਡਾਰੀ ਸਿਤਾਰਿਆਂ ਤੋਂ ਪਾਰ ਅਣਦਿਸੇ ਮੰਡਲਾਂ ਵਿੱਚ ਪਹੁੰਚ ਕੇ ਅਗੰਮੀ ਦੇਸ਼ਾਂ ਦੇ ਗੁੱਝੇ ਭੇਤ ਮਨੁੱਖਤਾ ਨੂੰ ਪ੍ਰਦਾਨ ਕਰਦੀ ਹੈ। ਰਿਪੀਟ, ਨਿਬੰਧ ਵਿੱਚ ਕਲਪਨਾ ਦਾ ਤੱਤ ਵਿਦਮਾਨ ਹੁੰਦਾ ਹੈ। ਡਾਕਟਰ ਬਲਬੀਰ ਸਿੰਘ ਦਿਲ ਅਨੁਸਾਰ ਕਲਪਨਾ ਲੇਖਕ ਦੀ ਸੋਚ ਉਡਾਰੀ ਦਾ ਨਾਮ ਹੈ। ਇਹ ਸੋਚ ਉਡਾਰੀ ਸਿਤਾਰਿਆਂ ਤੋਂ ਪਾਰ ਅਣਦਿਸਦੇ ਮੰਡਲਾਂ ਵਿੱਚ ਪਹੁੰਚ ਕੇ ਅਗੰਮੀ ਦੇਸ਼ਾਂ ਦੇ ਗੁੱਝੇ ਭੇਤ ਮਨੁੱਖਤਾ ਨੂੰ ਪ੍ਰਦਾਨ ਕਰਦੀ ਹੈ। ਮੌਲਿਕਤਾ। ਡਾਕਟਰ ਰਤਨ ਸਿੰਘ ਜੱਗੀ ਦੇ ਨਿਬੰਧ ਵਿੱਚ ਮੌਲਿਕਤਾ ਦੇ ਤੱਤ ਦੇ ਉਦੇਸ਼ ਨੂੰ ਸਪਸ਼ਟ ਕਰਦਿਆਂ ਲਿਖਿਆ ਹੈ, ਨਿਬੰਧ ਵਿੱਚ ਮੌਲਿਕਤਾ ਦੀ ਸਥਿਤੀ ਇੱਕ ਅਜਿਹੀ ਪ੍ਰਭਾਵਸ਼ਾਲੀ ਹੈ ਜੋ ਵਿਸ਼ੇ ਅਤੇ ਕਲਾ ਦੋਨਾਂ ਤੋਂ ਪੈਦਾ ਹੁੰਦੀ ਹੈ। ਨੈਕਸਟ ਪੁਆਇੰਟ ਹੈ ਮੰਤਵ ਤੇ ਮਨੋਰਥ। ਹਰੇਕ ਨਿਬੰਧ ਵਿੱਚ ਨਿਬੰਧਕਾਰ ਦਾ ਕੋਈ ਨਾ ਕੋਈ ਮੰਤਵ ਜ਼ਰੂਰ ਹੁੰਦਾ ਹੈ। ਡਾਕਟਰ ਜੀਤ ਸਿੰਘ ਸ਼ੀਤਲ ਨੇ ਨਿਬੰਧ ਦੇ ਇਸ ਤੱਤ ਦੀ ਵਿਆਖਿਆ ਕਰਦਿਆਂ ਹੋਇਆਂ ਲਿਖਿਆ ਹੈ, ਨਿਬੰਧਕਾਰ ਦਾ ਨਿਬੰਧ ਲਿਖਣ ਦਾ ਕੋਈ ਨਾ ਕੋਈ ਵਿਸ਼ੇਸ਼ ਭਾਵ ਹੁੰਦਾ ਹੈ। ਉਹ ਕਿਸੇ ਸਿਧਾਂਤ ਜਾਂ ਭਾਵ ਨੂੰ ਆਪਣੇ ਵਿਚਾਰ ਅਨੁਸਾਰ ਪ੍ਰਗਟਾਉਣਾ ਹੀ ਪ੍ਰਗਟਾਉਣ ਤੇ ਦ੍ਰਿੜਾਉਣਾ ਚਾਹੁੰਦਾ ਹੈ। ਰਿਪੀਟ, ਡਾਕਟਰ ਜੀਤ ਸਿੰਘ ਸ਼ੀਤਲ ਦੇ ਵਿਚਾਰਾਂ ਅਨੁਸਾਰ ਨਿਬੰਧਕਾਰ ਦਾ ਨਿਬੰਧ ਲਿਖਣ ਦਾ ਕੋਈ ਨਾ ਕੋਈ ਵਿਸ਼ੇਸ਼ ਭਾਵ ਹੁੰਦਾ ਹੈ। ਉਹ ਕਿਸੇ ਸਿਧਾਂਤ ਜਾਂ ਭਾਵ ਨੂੰ ਆਪਣੇ ਵਿਚਾਰ ਅਨੁਸਾਰ ਪ੍ਰਗਟਾਉਣਾ ਤੇ ਦ੍ਰਿੜਾਉਣਾ ਚਾਹੁੰਦਾ ਹੈ। ਸਿੱਟਾ: ਅੰਤ ਵਿੱਚ ਇਹ ਸਿੱਟਾ ਨਿਕਲਦਾ ਹੈ ਕਿ ਨਿਬੰਧ ਸ਼ਬਦ ਦੀ ਆਪਣੀ ਵਿਉਂਤਪਤੀ ਤੇ ਪਰਿਭਾਸ਼ਾ ਹਨ ਕਿ ਨਿਬੰਧ ਕਿਸੇ ਵੀ ਨਿਬੰਧਕਾਰ ਦੀ ਸ਼ਖਸੀਅਤ ਦਾ ਪਾਰਦਰਸ਼ੀ ਦਰਪਣ ਹੁੰਦਾ ਹੈ। ਨਿਬੰਧ ਵਿੱਚ ਲੇਖਕ ਦੀ ਸ਼ਖਸੀਅਤ ਦਾ ਝਲਕਣਾ ਬਹੁਤ ਜ਼ਰੂਰੀ ਮੰਨਿਆ ਜਾਂਦਾ ਹੈ। ਨਿਬੰਧ ਦੀ ਸੰਰਚਨਾ ਵਿੱਚ ਕਈ ਚੀਜ਼ਾਂ ਸ਼ਾਮਲ ਹਨ। ਇਹ ਆਪਣੇ ਆਪ ਦੇ ਵਿੱਚ ਇੱਕ ਪੂਰਨ ਸਾਹਿਤ ਰੂਪ ਹੈ। ਨਿਬੰਧ ਜੇਕਰ ਚੰਗਾ ਹੈ ਤਾਂ ਉਸ ਨੂੰ ਪੜ੍ਹ ਕੇ ਤੁਹਾਡੇ ਮਨ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਸ਼ੰਕਾ ਨਹੀਂ ਰਹਿੰਦਾ। ਧੰਨਵਾਦ।